ਚੱਲ ਜੱਫੀ ਤੇ ਪਾ ਦੇ ਘੁੱਟ ਕੇ, ਚੱਲ ਜੱਫੀ ਤੇ ਪਾ ਦੇ ਘੁੱਟ ਕੇ, ਉਹ ਜੱਫੀ ਤੇ ਪਾ ਦੇ, ਉਹ ਦੋ ਹੱਥਾਂ ਨਾਲ ਜੱਫੀ ਤੇ ਪਾ ਦੇ ਘੁੱਟ ਕੇ, ਘੁੱਟ ਕੇ ਪਾ ਫਿਰ।
ਹੋਈ ਆ। ਇਹ ਸਰਪੰਚ ਨੇ ਕਰਾਈ ਹੈ ਜੀ ਜਿੰਨੀ ਬੇਨਤੀ ਕਰਾਈ। ਹਾਂ, ਅਸੀਂ ਆਉਣਾ ਉਹ ਤਾਂ ਇਹਨਾਂ ਦੇ ਥਰੂ ਆਵਾਂਗੇ ਜੀ। ਹਾਂ ਹਾਂ, ਅਸੀਂ ਇਹਦੇ ਥਰੂ ਨਹੀਂ ਆਉਣਾ, ਅਸੀਂ ਆਵਾਂਗੇ ਤਾਂ ਇਹਨਾਂ ਦੇ ਥਰੂ ਆਵਾਂਗੇ, ਭਾਵੇਂ ਉਹ ਸੁਣਦਾ ਤੇ ਭਾਵੇਂ ਕਿੱਦਾਂ ਕਰਦਾ।
ਨਹੀਂ ਨਹੀਂ, ਉਹ ਨਹੀਂ, ਤੁਹਾਡੀ ਉਹਦੇ ਨਾਲ ਵੀ ਗੱਲ ਸੁਣ ਲਓ।
ਅਸੀਂ ਆਵਾਂਗੇ ਪ੍ਰਾਹੁਣੇ ਦੇ।
ਪਰ ਇਹ ਬੰਦੇ ਸੱਚੇ ਆ, ਏਡੀ ਗੱਲ ਨਹੀਂ। ਉਹ ਜਿਹੜਾ ਸੱਚਾ ਹੋਵੇ ਨਾ, ਉਹ ਬਦੋ ਬਦੀ ਬੋਲ ਪੈਂਦਾ ਹੁੰਦਾ। ਤੇ ਮੱਤ ਇਹਨਾਂ ਦੀ ਵੀ ਕਰਨੀ, ਦੂਜੀ ਧਿਰ ਦੀ ਵੀ ਕਰਨੀ, ਲੜਾਉਣਾ ਨਹੀਂ ਆਪਾਂ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆ ਨਿੱਕੀ ਨਿੱਕੀ ਗੱਲ ਤੋਂ ਕਈ ਨਾ ਇਹ ਨਾਲੀਆਂ ਨੂਲੀਆਂ ਬੰਦ ਕਰਨ ਤੋਂ ਹੀ ਕਈ ਮੁੜ ਕੇ 26 ਤੇ 307 ਤੇ ਕਈ ਨਾ ਮੁੜ ਕੇ 302 ਤੱਕ ਗੱਲਾਂ ਪਹੁੰਚਦੀਆਂ।
ਹਾਂਜੀ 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 ਹਾਂਜੀ।
ਹਾਂ, ਤੇ ਇਹਨਾਂ ਦਾ ਬਹਾ ਕੇ ਭਾਵੇਂ ਦੋ ਧਿਰਾਂ ਨੂੰ ਮੇਰੇ ਕੋਲ ਲੈ ਆਈ, ਆਪਾਂ ਬਹਾ ਕੇ ਸਮਝਾਣਾ, ਕਰਾ ਦੇ ਕੰਮ ਸਾਰਾ।
ਠੀਕ ਹੈ ਮੰਤਰੀ।
ਆਪ ਜੀ ਨੇ ਬਚਨ ਕੀਤਾ ਨਾ ਆਪ ਜੀ ਨੇ ਵੀ ਅੱਜ ਮਾਹੌਲ ਬੜਾ ਖਰਾਬ ਹੈ, ਲੜਨਾ ਨਹੀਂ, ਬਸ ਮਾਹੌਲ ਤੋਂ ਡਰਦੇ ਆ ਕੰਮ ਨਹੀਂ ਹੋਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹੋ ਗਿਆ।
ਗਲੇ ਕਲੰਦਰ ਮਾਹੌਲ ਤੋਂ ਡਰਦਿਆਂ ਨਹੀਂ ਹੋਇਆ। ਹਾਂ
ਹੁਣ ਇਹਨਾਂ ਨੂੰ ਚਾਹ ਪਿਆ ਕੇ ਤੇ ਰੋਟੀ ਖਵਾ ਕੇ ਖੜਨਾ ਹੀ। ਜੇ ਨਾ ਰੋਟੀ ਨਾ ਖਾਧੀ ਫਿਰ ਕੋਰੇ ਨਹੀਂ ਪੈਣੇ।
ਸਰ, ਇੱਕ ਸਾਡੀ ਹੋਰ ਬੇਨਤੀ ਹੈ ਜੀ।
ਠੀਕ ਆ। ਹਾਂ, ਚਾਹ ਨਹੀਂ ਕਰਾਉਂਦਾ। ਮੇਰਾ ਤੇ ਇਹੋ ਹੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਰਾਜੀਨਾਮਾ ਕਰਾਈਏ।
ਅਸੀਂ ਜੀ ਵੀਡੀਓ ਵੇਖੀ, ਵੀਡੀਓ ਵੇਖੀਆਂ ਜੀ, ਅੱਗੇ ਵੀ ਵੇਖੀਆਂ ਹੋਣਗੀਆਂ।
ਅੱਜ ਤੱਕ 3.5 ਸਾਲ ਹੋ ਗਏ ਆ, ਪੱਟੀ ਹਲਕੇ ਚੋਂ ਇੱਕ ਬੰਦਾ ਆ ਕੇ ਕਹਿ ਦੇ ਵੀ ਕਿਸੇ ਤੇ ਵੀ ਝੂਠਾ ਪਰਚਾ ਕਰਾ, ਇੱਕ ਬੰਦਾ ਆ ਕੇ ਕਹਿ ਦੇ। ਜਿਹਨੇ ਵੇਖੋ ਕਾਨੂੰਨ ਨੂੰ ਹੱਥ 'ਚ ਲੈਣਾ, ਜਿਹਨੇ ਝਗੜਾ ਕਰਨਾ, ਜਿਹਨੇ ਗਲਤ ਮਲਤ ਕਰਨਾ, ਉੱਤੇ ਤੇ ਰੂਟੀਨ 'ਚ ਕਾਨੂੰਨ ਅਨੁਸਾਰ ਹੋਣਾ। ਉਹਦੇ ਤੇ ਵੀ ਮੇਰੀ ਕੋਸ਼ਿਸ਼ ਇਹੋ ਹੁੰਦੀ ਆ, ਮੈਂ ਸੱਦ ਕੇ ਇੱਥੇ ਬਹਾ ਕੇ ਰਾਜੀਨਾਮਾ ਕਰਾ ਦਾਂ। ਇੱਕ ਮਿੰਟ ਮੁਖਤਾਰ ਸਿਆ, ਉਹਦੇ ਤੇ ਵੀ ਕੋਸ਼ਿਸ਼ ਇਹੋ ਹੁੰਦੀ ਆ ਵੀ ਇੱਥੇ ਸੱਦ ਕੇ ਬਹਾ ਕੇ ਰਾਜੀਨਾਮਾ ਕਰਾ ਦਈਏ, ਸਮਝਾਈਦਾ ਵੀ ਜੇ ਝਗੜੋਗੇ ਲੜਾਈਆਂ ਯਾਰ ਉਹ ਵੀ ਆ ਜਾਣ ਜੀ ਆਇਆਂ ਨੂੰ, ਆਪਾਂ ਉਹਨਾਂ ਦਾ ਵੀ ਪਵਾ ਦਾਂਗੇ ਆਪਾਂ, ਪਰ ਪਾਣੀ ਨਹੀਂ ਕਿਸੇ ਦਾ ਬੰਦ ਕਰਨਾ ਆਪਾਂ।
ਦੂਸਰੇ ਦੇ ਆ। ਠੀਕ ਹੈ ਜੀ।
ਅਸੀਂ ਤੈਨੂੰ ਸਰਪੰਚ ਸਾਹਿਬ ਕੀ ਕਿਹਾ ਸੀਗਾ, ਸਾਨੂੰ ਵੀ ਦੱਸਣਾ ਵੀ ਇਹਨਾਂ ਸਾਰੇ ਪਰਿਵਾਰ ਨੇ ਕਿਹਾ ਕਿ ਨਾ ਵੀ ਉੱਥੇ ਖੜ ਸਾਨੂੰ, ਤੇ ਅਸੀਂ ਜੇ ਇੱਥੇ ਆ ਗਏ ਤਾਂ ਨਾਲ ਹੀ ਹਾਂ, ਉਹ ਕੋਈ ਜ਼ਿਆਦੇ ਨਾਲ ਹੀ ਗਏ।
ਉਹ ਨਹੀਂ, ਆਪਾਂ ਉਹਨਾਂ ਦਾ ਵੀ ਸਵਾਰ ਦੇਣਾ, ਆਪਾਂ ਕਿਸੇ ਦਾ ਨਹੀਂ ਵਿਗਾੜਨਾ।
ਨਹੀਂ ਨਹੀਂ ਜੀ, ਉਹਨਾਂ ਕਿਹਾ ਜੇ ਇਹ ਸਰੋਪੇ ਪਾਉਣਗੇ ਤੇ ਅਸੀਂ ਵੀ ਪਾਵਾਂਗੇ। ਇਹਨੂੰ ਇਹ ਗੱਲ ਕਹੀ ਉਹਨਾਂ ਜੀ ਵੀ ਜੇ ਉਹ ਸਰੋਪੇ ਪਾਉਂਦੇ ਆ ਅਸੀਂ ਪਾਵਾਂਗੇ, ਮਤਲਬ ਜੇ ਉਹ ਪਹਿਲ ਕਰਦੇ ਫਿਰ ਪਾਵਾਂਗੇ। ਗੱਲ ਕਰ ਸਹੀ ਸਰਪੰਚ ਸਾਹਿਬ, ਸਹੀ ਗੱਲ ਕਰ, ਮੋਹਤਬਰ ਬੰਦਾ ਸਾਡਾ।
ਗੱਲ ਤਾਂ ਸੁਣੋ, ਗੱਲ ਸੁਣ ਲਓ, ਗੱਲ ਸੁਣ ਲਓ। ਆਪਾਂ ਸਰੋਪੇ ਕਿਸੇ ਨੂੰ ਵੀ ਨਹੀਂ ਪਾਉਣੇ, ਆਪਾਂ ਉਹ ਕੰਮ ਕਰਨਾ।
ਨਹੀਂ ਚਲੋ ਕੁਝ ਵੀ ਆ ਜੀ, ਗੱਲ ਦਿਲ ਮਿਲੇ ਦੀ ਹੁੰਦੀ ਹੈ, ਜਿਹੜੀ ਸਾਡੀ ਗੱਲ ਸੁਣੂਗਾ, ਅਸੀਂ ਜਿਹੜਾ ਸਾਡਾ ਦੁੱਖ ਸੁੱਖ ਸੁਣਦਾ ਵਾ, ਅਸੀਂ ਉਹਦੇ ਨਾਲ ਆ।
ਤੁਸੀਂ ਮੇਰੇ ਨਾਲ ਉਹ ਆ ਜਿਓ, ਤੁਸੀਂ ਦਿਲੋਂ ਮੇਰੇ ਨਾਲ ਆ ਜਿਓ। ਇਹ ਭਲੇ 65 ਵਾਲੇ ਬੰਦੇ ਜੇ ਤੇ ਤੁਹਾਡੀ ਨਾਲੀ ਬੰਦ ਕਰੀ ਜਾਂਦੇ ਆ।
ਸੁਣੋ, ਹਾਂ ਆਹ ਵੇਖੋ ਜੀ, ਜ਼ਬਰਦਸਤੀ ਜਿਹੜੀ ਨਾਲੀ ਵਿਕਾਸ ਆ ਜੀ, ਜਿਹੜਾ ਸਰਕਾਰ ਨੇ ਵਿਕਾਸ ਬਣਾ ਕੇ ਸਾਨੂੰ ਛੱਪੜ 'ਚ ਭੇਜਿਆ, ਉਹਦੇ ਵਿੱਚ
ਆ ਨਹੀਂ, ਨਾਲਾ ਤੇ ਬੰਦ ਕਰਨ ਦਾ ਮਤਲਬ ਨਹੀਂ ਬਣਦਾ।
ਨਾਲਾ ਬੰਦ ਕੀਤੇ ਨੂੰ ਸਰ 1.5 ਮਹੀਨਾ ਹੋ ਗਿਆ ਜੇ, ਮੱਛਰ ਸੂ ਸੂ ਕੇ ਸਾਡੇ ਸਰਹਾਲੀ ਜੀ ਕੋਟੀ ਕੋਟਾਂ ਵਾਲੀ ਜਿਹੜੀ ਹੈ ਕਲੋਨੀ, ਉਹਦੇ ਵਿੱਚ ਜੰਡੋ ਕੀ ਸਰਹਾਲੀ ਤੁਹਾਡੇ ਹਲਕੇ ਦੀ ਜੀ।
ਜੰਡੋ ਕੇ ਕਿ ਸਰਹਾਲੀ? ਨਹੀਂ ਨਹੀਂ, ਸਰਹਾਲੀ ਆਹੋ ਸਾਡੇ ਹਲਕੇ ਦੀ ਨਾ।
ਦੂਜੀ ਸਰ ਇੱਕ ਬੇਨਤੀ, 2 ਮਿੰਟ ਮੈਨੂੰ ਟਾਈਮ ਦੇ।
ਹੂੰ
ਦੂਜੀ ਬੇਨਤੀ ਵੀ ਜਿਵੇਂ ਦੀ ਨਾਲਾ ਆਉਂਦਾ, ਇਹ ਆਂਦੇ ਲੀਕ ਆ, ਉਹ ਜਿਹੜੀ ਜ਼ਮੀਨ ਆ ਨਾ ਜੀ, ਉਹ ਸਰਕਾਰੀ ਆ ਜੀ।
ਹੂੰ ਹੂੰ
ਉਹ ਪਲਾਟ ਕੱਟੇ ਸੀ 73 ਦੇ ਵਿੱਚ ਛੋਟੀ ਜਾਤੀਆਂ ਨੂੰ ਜੀ।
ਤੁਸੀਂ ਅੱਜ ਪਹਿਲੇ ਦਿਨ ਹੀ ਮੇਰੇ ਮੱਥੇ ਲੱਗੇ ਜੇ ਹੈ?
ਨਹੀਂ ਜੀ, ਲੱਗਦੇ ਰਹੇ ਆ ਸਰ। ਨਹੀਂ ਅਸੀਂ ਲੱਗ
ਨਹੀਂ, ਵੈਸੇ ਮੈਂ ਉਤਰਾਂ ਗੱਲ ਕਰਨੇ ਆ, ਉਤਰਾਂ ਆਪਾਂ ਪਹਿਲੇ ਦਿਨ ਹੀ ਲੱਗੇ ਆ।
ਨਹੀਂ ਸਰ, ਮੈਂ ਬੜੀ ਵਾਰ ਮੱਥੇ ਲੱਗਾ ਜੀ ਤੁਹਾਡੇ ਕਚਹਿਰੀ 'ਚ ਲੱਗੇ ਜੀ, ਜਦੋਂ ਤੁਸੀਂ ਨਵੇਂ ਨਵੇਂ ਬਣੇ ਜੀ।
ਹਾਂ, ਕਿੱਥੇ? ਉਹਦੇ ਰੱਬੋਂ ਲੱਗੇ ਹੋਵਾਂਗੇ ਕਿ
ਨਹੀਂ ਸਰ, ਆਏ ਆ, ਇੱਧਰ ਸੁਣੋ ਬੇਨਤੀ ਜੀ, ਸੁਣੋ ਬੇਨਤੀ ਸੁਣੋ।
ਉਹਦੇ ਰੱਬੋਂ ਲੱਗੇ ਹੋਵਾਂਗੇ। ਹਾਂ, ਕਚਹਿਰੀ ਕਿਹੜੀ ਜੇ?
ਅੱਛਾ, ਜਦੋਂ ਗੁਰਨਾਮ ਜਿੱਦਾਂ ਜਦੋਂ ਆਪਾਂ ਜਿੱਤੇ, ਜਦੋਂ ਜਿੱਤੇ ਪੱਟੀ ਜੀ, ਪੱਟੀ ਜਦੋਂ ਤੁਹਾਡੀ ਮੀਟਿੰਗ ਸੀ, ਫੇਰ ਲੱਗੇ ਜੀ ਜਦੋਂ ਪੰਜਾਬ ਟਰੱਕ ਏਕਤਾ ਦਾ ਸੂਬਾ ਪ੍ਰਧਾਨ ਜੌਹਲ ਸਾਹਿਬ ਆ, ਗੁਰਨਾਮ ਸਿੰਘ ਜੌਹਲ, ਅੱਜ ਵੀ ਹਰਮੀਤ ਸਿੰਘ ਸੰਧੂ ਦੇ ਨਾਲ ਹੈ ਜੀ।
ਤਰਨ ਤਾਰਨ ਕੇ ਪੱਟੀ? ਅੱਛਾ, ਪੱਟੀ ਕਚਹਿਰੀ। ਹਾਂ ਹਾਂ ਆਹ ਨਹੀਂ, ਪਰ ਉਹ ਐਮਪੀ ਇਲੈਕਸ਼ਨ 'ਚ ਤੁਹਾਨੂੰ ਪਤਾ ਕਿੱਧਰ ਵਰਿਆ ਸੀ।
ਉਹ ਵਰਿਆ ਸੀ ਉਸ ਟਾਈਮ ਵਰਿਆ, ਪਰ ਅੱਜ ਤੇ ਨਾਲ ਆ ਨਾ ਜੀ, ਅੱਜ ਤੇ ਆ ਗਏ ਆ ਨਾ, ਅੱਜ ਨਾਲ ਆ ਜੀ।
ਆ ਵੇਲੋ ਆ ਗਏ ਟਿਕਾਣੇ ਕੰਮ ਹੈ। ਅੱਜ ਵੀ ਉਹ ਦੋਵੇਂ ਨਹੀਂ ਖੇਡਦਾ, ਮੁੰਡਾ ਉਹਦਾ ਅਕਾਲੀ ਦਲ ਦਾ ਤੇ ਉਹ ਇੱਧਰ ਆ।
ਚਲੋ ਚਲੋ ਖੇਡਣ ਤੇ ਡਹਿ ਪਏ।
ਅੱਜ ਉਹ ਦੋਵੇਂ ਨਹੀਂ ਖੇਡਦਾ, ਇਹਨਾਂ ਬੰਦੇ ਉਹਦਾ ਨਾਂ ਲਿਆ ਜਿਹੜਾ ਸਾਰੇ ਬੰਨੇ ਖੇਡਦਾ ਹੈ।
ਨਹੀਂ ਸਰ, ਖੇਡਣ ਤੇ ਡਹਿ ਪਿਆ ਨਾ ਜੀ, ਖੇਡੂਗਾ ਤੇ ਆਊਗਾ ਜੀ।
ਨਹੀਂ ਚਲੋ, ਪਤਾ ਕੀ, ਆਪਾਂ ਦੂਜੇ ਹਲਕੇ ਦੀ ਗੱਲ ਨਹੀਂ ਕਰਨੀ, ਆਪਾਂ
ਖੇਡਣ ਤੇ ਡਹਿ ਪਿਆ ਨਾ ਸਰ,
ਹਾਂ ਨਹੀਂ,
ਆਪਣੇ ਹਲਕੇ ਦੀ ਗੱਲ ਕਰੀਏ।
ਖੇਡਣ ਤੇ ਡਹਿ ਪਿਆ ਨਾ।
ਕੀ ਗੱਲ?
ਤੁਸੀਂ ਆਪਾਂ ਇੱਥੋਂ ਦੀ ਗੱਲ ਕਰੀਏ
ਹਾਂ, ਆਪਾਂ ਆਪਣੇ ਹਲਕੇ ਦੀ ਗੱਲ ਕਰੀਏ।
ਉਹ ਸਰ ਆਪਾਂ ਆਪਣੇ ਹਲਕੇ ਦੀ ਗੱਲ ਕਰਦੇ ਹਾਂ ਜਿਹੜੀ ਆਪਣੇ ਨਾਲ ਚੱਲ ਰਹੀ ਹੈ।
ਤੇ ਦੂਜਾ
ਉਹ ਜੀ ਜਿਹੜੀ ਨਾਲੀ ਆ ਇਹਨਾਂ ਬੰਦ ਕੀਤੀ ਆ, ਉਹ ਜਿਹੜਾ ਸੀਗਾ ਸੂਟੀ ਜਾਤੀਆਂ ਨੂੰ ਦਿੱਤਾ ਜੀ ਸੂਚਿਤ ਕਲੋਨੀਆਂ ਕੱਟ ਕੇ ਉੱਤੇ।
ਆਪਣੇ ਮਜ਼੍ਹਬੀ ਸਿੰਘ ਭਰਾਵਾਂ ਨੂੰ।
ਹਾਂ, ਉੱਤੇ ਇਹ ਜੀ ਕਾਨੂੰਗੋ ਸੀਗਾ, ਪਟਵਾਰੀ ਸੀ। ਉਹਦੇ ਵਿੱਚ ਜੀ ਇਹਨੇ ਕੀ ਕੀਤਾ ਵਾ ਵੀ ਉਹ ਕਰਕੇ ਨਾ ਜੀ 2 ਨੰਬਰ ਦੇ ਕੰਮ ਆਪ ਖੁਦ ਪਟਵਾਰੀ ਕਾਨੂੰਗੋ ਵੀ
ਕੋਈ ਨਹੀਂ, ਮੈਂ ਤੁਹਾਡਾ ਕਰ ਦੇਣਾ। ਆਪਣਾ ਨਾਲਾ ਖੁੱਲਣਾ ਚਾਹੀਦਾ ਨਾ, ਖੋਲ ਦੂਗਾ,
ਨਾਲਾ ਕੋਲ
ਨਾਲਾ ਨਹੀਂ,
ਖੋਲ ਦੂਗਾ।
ਗੱਲ ਲੈਂਦੇ
ਨਾਲਾ ਵੀ ਖੁੱਲਣਾ ਚਾਹੀਦਾ। ਜਿਹੜੀ ਸਾਨੂੰ ਸਜ਼ਾ ਮਿਲੀ ਆ ਜੀ ਇੰਨੇ ਚਿਰ ਦੀ, ਉਹਦੀ ਕਾਰਵਾਈ ਜਿਹੜੀ ਆ ਵੀਡੀਓ ਸਾਹਿਬ ਨੂੰ ਆ ਕੇ ਪਵਾਓ।
ਵੀ ਇਹ ਨਾਲਾ ਬੰਦ ਹੋਇਆ ਜਿਹੜਾ, ਨਾਲਾ ਬੰਦ ਹੋਇਆ ਜਿਹੜਾ।
ਹਾਂਜੀ, 1.5 ਮਹੀਨਾ ਹੋ ਗਿਆ ਸਾਡੇ ਘਰ ਜਾ ਕੇ ਤੁਸੀਂ ਆਪ ਆ ਜਾਓ ਜੀ।
ਤੁਹਾਡਾ ਨਾਂ ਕੀ ਆ?
ਮੇਰਾ ਨਾਂ ਚਰਨਜੀਤ ਸਿੰਘ ਹੈ।
ਚਰਨਜੀਤ ਸਿੰਘ।
ਹਾਂਜੀ, ਤੁਸੀਂ ਆ ਕੇ ਵੇਖੋ ਵੀਡੀਓ ਸਾਹਿਬ ਨੂੰ ਅਸੀਂ ਬੇਨਤੀ ਸਰਹਾਲੀ ਵਾਲੇ ਜੀ।
ਇਹ ਸਾਰੇ ਤੁਸੀਂ ਸਰਹਾਲੀ ਵਾਲੇ ਜੀ? ਠੀਕ ਹੈ।
ਇਸ ਤਰ੍ਹਾਂ ਹੀ ਨਾ ਪਰਾਂ ਨੂੰ ਬੇਕਾ ਪੈਂਦਾ ਦੋ ਬੰਦੇ ਸਾਈਡ।
ਇਹ ਸਗੇ ਸੋਧਰੇ ਸਾਰੇ?
ਇਹ ਸਾਡਾ ਜਵਾਈ ਹੈ ਜੀ।
ਹਾਂਜੀ, ਸਾਰੇ ਸਗੇ ਸੁਧਰੇ ਆ।
ਆਹ ਅਸੀਂ ਸਾਰੇ ਜਿੰਨੇ ਵੀ ਮਤਲਬ 8 ਘਰ ਸਾਡੇ ਸਜ਼ਾ ਇੰਨੀ ਕੁ ਦਿੱਤੀ।
ਸਰਪੰਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਤੇਰੇ ਪਿੰਡੋਂ ਨਾ ਸਰਹਾਲੀਓਂ ਮੇਰੇ ਕੋਲ ਆਏ ਆ ਬੈਕਾਂ ਤੋਂ ਵੀਰ, ਇਹਨਾਂ ਦਾ ਨਾਲਾ ਬੰਦ ਕੀਤਾ ਕਿਸੇ ਬੰਦੇ ਨੇ ਵਾਹਵਾ ਚਿਰ ਦਾ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਚਰਨਜੀਤ ਸਿੰਘ ਹੈ।
ਇਹਨਾਂ ਦਾ ਨਾਂ ਚਰਨਜੀਤ ਸਿੰਘ।
ਹਾਂਜੀ ਹਾਂਜੀ।
ਆਹੋ, ਤੇ ਇਹਨਾਂ ਦੀ ਕਰਨੀ ਮਦਦ, ਨਾਲਾ ਖੁਲਾ ਦਈਏ।
ਇਹ ਮੰਤਰੀ ਸਾਹਿਬ, ਤੁਹਾਨੂੰ ਮੈਂ ਵੀਡੀਓ ਇੱਕ ਪਾਈ ਜੋ, ਮਾੜੀ ਜੀ ਵੇਖੋ, ਇਹ ਆਪਣੇ ਪ੍ਰਤੀ ਕੀ ਬੋਲਣ ਡਿਆ।
ਹੈ
ਇੱਕ ਵੀਡੀਓ ਵੇਖਿਓ ਮਾੜੀ।
ਪਾਈ ਉਹ?
ਹਾਂਜੀ ਹਾਂਜੀ।
ਚੱਲ ਮੈਂ ਵੇਨਾ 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 ਵੇਲੋ, ਬੰਦਾ ਫੜਿਆ ਜਾਂਦਾ
ਹਾਂ, ਫਿਰ ਮੈਂ।
ਉਹਦੀ ਗੱਲ ਜਿਹੜੀ ਹੈਗੀ ਨਾ ਮਤ ਕਰਨੀ, ਆਪਾਂ ਆ ਗਏ ਆ ਤੇ
ਹੈ।
ਵੀਡੀਓ ਜੀ ਹਾਰ ਕੇ ਪਾਈ ਹੈ ਜੀ, ਵੀਡੀਓ ਤੋਂ ਮੁੱਕਰਦੇ ਨਹੀਂ ਅਸੀਂ ਜੀ। ਵੀਡੀਓ ਪਾਈ ਆ ਹਾਰ ਕੇ।
ਤੁਸੀਂ ਪਹਿਲੋਂ ਆ ਜਾਂਦੇ ਨਾ, ਤੁਸੀਂ ਅੱਜ ਜੋ ਸਾਨੂੰ ਕਿਹਾ ਜਾਣਾ ਤੇ ਉਧਰ ਆ ਜਾਂਦੇ।
ਇਹਨੂੰ 6-7 ਵਾਰ ਇਹਨਾਂ ਨੂੰ ਕਿਹਾ ਟਾਈਮ ਲਿਖ ਕੇ ਦਿਓ ਜੀ, ਇਹਨਾਂ ਨੂੰ ਮੇਰੀ ਵੀ ਗੱਲ ਕਰਾ ਦਿਓ। ਅਸੀਂ ਸਾਰੇ ਬੰਦੇ ਆਖੇ ਮੰਤਰੀ ਸਾਹਿਬ ਤੋਂ ਟਾਈਮ ਲਿਖ ਕੇ ਦੇ, ਅਸੀਂ ਉਹਨਾਂ ਨੂੰ ਮਿਲੀਏ, ਅਸੀਂ ਇਹਨਾਂ ਨੂੰ ਦੁੱਖ ਸੁੱਖ ਸੁਣਾਈਏ ਜੀ।
ਨਹੀਂ ਤੇ ਟਾਈਮ ਲੈਣ ਦੀ ਤੇ ਲੋੜ ਨਹੀਂ ਪੈਂਦੀ ਇੱਥੇ ਤੇ, ਜਿਹੜਾ ਮਰਜ਼ੀ ਆ ਜਾਂਦਾ। ਅੱਜ ਤੁਸੀਂ ਟਾਈਮ ਥੋੜਾ ਲਿਆ ਆ।
ਅੱਜ ਟਾਈਮ ਨਹੀਂ ਪਿਆ।
ਤੇ ਸੁਖਦੀਪ ਨੇ ਆਖਿਆ ਵੀ ਇਸ ਤਰ੍ਹਾਂ ਸਰਹਾਲੀ ਤੋਂ ਬੰਦਿਆਂ ਨੇ ਮਿਲਣਾ, ਮੇਰੇ ਰਿਸ਼ਤੇਦਾਰ ਨੇ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮਿਲ ਲੈਨੇ, ਆ ਜਾਓ।
ਜੇ ਤੁਸੀਂ ਆਖੋ ਨਾ ਟਾਈਮ ਨਹੀਂ, ਟਾਈਮ ਨਹੀਂ ਲਿਆ। ਉਹ ਵੀ ਅਸੀਂ ਅੱਜ
ਇੱਥੋਂ ਤੇ ਟਾਈਮ ਲੈਣ ਦੀ ਲੋੜ ਨਹੀਂ ਹੁੰਦੀ।
ਸਾਡਾ ਸਰ ਪਹਿਲੋਂ ਸਰਪੰਚ ਸਾਹਿਬ ਨੂੰ ਕਹਿਣਾ ਚਾਹੀਦਾ ਨਾ ਵੀ ਪਿੰਡ ਦੇ ਨੂੰ ਲੈ ਕੇ ਤੁਰੀਏ ਤੇ ਕੋਈ ਗੱਲ ਨਹੀਂ ਲੈ ਕੇ।
ਨਹੀਂ ਨਹੀਂ, ਸਰਪੰਚ ਦੀ ਨਹੀਂ ਗੱਲ ਹੁੰਦੀ। ਜੇ ਤੁਹਾਨੂੰ ਕੋਈ ਦੁੱਖ ਆ, ਪਹਿਲਾਂ ਕੋਈ ਵੀ ਗੱਲ ਬੋਲਣ ਤੋਂ ਜਾਂ ਲੜਨ ਤੋਂ ਜਾਂ ਝਗੜਨ ਤੋਂ ਵੀ ਇੱਥੇ ਤੇ ਕਿਸੇ ਨੂੰ ਟਾਈਮ ਲੈਣ ਦੀ ਲੋੜ ਨਹੀਂ। ਇੱਥੇ ਤੇ ਤੁਸੀਂ ਵੇਖ ਲਓ ਵੀ ਇੱਥੇ ਤੇ ਕੋਈ ਪੁਲਿਸ ਵਾਲਾ ਵੀ ਨਹੀਂ ਡੱਕਦਾ ਵੀ ਤੂੰ ਨਹੀਂ ਜਾਣਾ ਅੰਦਰ।
ਇੱਕ ਸਰ ਸਾਨੂੰ
ਤੂੰ ਹੁਣ ਗੱਲ ਸੁਣੋ, ਤੇ ਅਜੇ ਆਪਾਂ ਇਹ ਵੀ ਨਹੀਂ ਪੁੱਛਿਆ ਵੀ ਤੁਸੀਂ ਕਿਹੜੀ ਪਾਰਟੀ ਦੇ ਜੇ, ਤੇ ਮੈਂ ਤੁਹਾਨੂੰ ਪਹਿਲੇ ਦਿਨ ਹੀ ਵੇਖਿਆ, ਚਲੋ ਰਾਏ ਬਗਾਏ ਤੇ ਮਿਲ ਹੀ ਪਈਦਾ, ਰਾਏ ਬਗਾਏ ਤੇ ਹੋ ਸਕਦਾ ਕੈਪਟਨ ਅਮਰਿੰਦਰ ਸਿੰਘ ਵੀ ਮੈਨੂੰ ਮਿਲਿਆ ਹੋਵੇ, ਉਹ ਵੀ ਕਹਿ ਦੂਗਾ ਵੀ ਮੈਂ ਤੈਨੂੰ ਫਲਾਣੇ ਥਾਂ ਮਿਲਿਆ। ਇਹ ਉਸ ਤਰ੍ਹਾਂ ਭਾਊ ਹੋਣੀ ਪਾਰਟੀ ਕਿਹੜੀ ਨਾਲ ਸੰਬੰਧ ਰੱਖਦੇ ਆ?
ਇਹ ਜੀ ਕਾਂਗਰਸ ਨਾਲ।
ਇਹ ਕਾਂਗਰਸ ਨਾਲ। ਚਲੋ ਭਾਵੇਂ ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਜੇ, ਮੈਂ ਤੇ ਕਿਹਨਾਂ ਵੈਰ ਵਿਰੋਧ ਨਹੀਂ ਰੱਖਦਾ ਮੇਰੇ ਤੇ ਇਹੋ, ਪਰ ਤੁਸੀਂ ਝੂਠ ਨਾ ਨਾ ਬੋਲੋ ਵੀ ਇਹ ਵੇਖੋ ਇਹ ਆਂਦੇ ਕੋਈ ਨਹੀਂ, ਅਸੀਂ ਤਾਂ ਤੁਹਾਨੂੰ ਮਿਲਦੇ ਰਹੇ ਆ।
ਇਹ ਕਾਂ
ਐ ਨਹੀਂ ਨਾ ਤੁਸੀਂ ਸਿੱਧਾ ਆ ਕੇ ਦੱਸੋ ਵੀ ਅਸੀਂ ਕਾਂਗਰਸ ਨਾਲ ਜੇ, ਮੈਂ ਤੇ ਕਿਸੇ ਕਾਂਗਰਸੀ ਅਕਾਲੀ ਨਾਲ ਕੋਈ ਵੈਰ ਵਿਰੋਧ ਹੀ ਨਹੀਂ ਰੱਖਦਾ।
ਨਹੀਂ ਜੀ, ਚਿਹਰਾ ਜ਼ਰੂਰ ਕਾਂਗਰਸ ਦੇ ਨਾਲ ਆ, ਵੋਟਾਂ ਸਾਰੀਆਂ ਪਾਈਆਂ ਜੀ।
ਨਹੀਂ ਇਹ ਫਿਰ ਤੁਸੀਂ ਤੇ ਫਿਰ ਤੁਹਾਡੇ ਜਿੱਡਾ ਮਾੜਾ ਬੰਦਾ ਨਹੀਂ ਹੈਗਾ ਕੋਈ।
ਇੱਕ ਪੱਖ ਦੇ ਵਿੱਚ ਕੀਤਾ ਵਾ ਜੀ, ਇੱਕ ਪੱਖ ਵੇਖਿਆ ਜੀ।
ਇੱਕ ਮਿੰਟ ਗਾ, ਤੁਹਾਡੇ ਜਿੱਡਾ ਮਾੜਾ ਬੰਦਾ ਨਹੀਂ ਹੈਗਾ ਕੋਈ। ਖਲੋਂਦੇ ਤੁਸੀਂ ਕਾਂਗਰਸ ਨਾਲ ਤੇ ਵੋਟਾਂ ਤੁਸੀਂ ਦੂਜੇ ਬੰਨੇ ਪਾਉਂਦੇ ਜੇ,
ਨਹੀਂ ਜੀ, ਜਦੋਂ ਇਹ ਆਪਣਾ ਹੋਇਆ ਨਾ ਜੀ, ਜਦੋਂ ਮਾਹੌਲ ਹੋਇਆ ਨਾ ਜੀ ਸਾਰੇ ਪਿੰਡਾਂ ਦਾ, ਸਾਰੇ ਪਿੰਡਾਂ ਦਾ ਜੀ।
ਫਿਰ ਤਾਂ ਤੁਸੀਂ ਕਾਹੇ ਬੰਨੇ ਵੀ ਜੋਗੇ ਵੀ ਨਹੀਂ ਹੋਏ। ਨਹੀਂ ਬੰਦਾ, ਗੱਲ ਸੁਣੋ, ਬੰਦਾ ਤੇ ਉਹ ਚਾਹੀਦਾ ਵਾ ਜਿੱਥੇ ਖਲੋਤਾ ਉੱਥੇ ਡਟ ਕੇ ਖਲੋਵੇ ਵੀ ਜਾ ਜੱਟਾ ਮੈਂ ਤੇਰੇ ਨਾਲ ਹੀ ਤੇ ਤੇਰੇ ਨਾਲ ਹੀ ਰਹੂੰ, ਤੇਰੇ ਨਾਲ ਹੀ ਮਰੂੰ ਤੇ ਤੇਰੇ ਨਾਲ ਹੀ ਜੀਊਂ। ਬੰਦਾ ਤੇ ਇਹੋ ਜਿਹਾ ਚਾਹੀਦਾ। ਤੇ ਜੇ ਤੁਸੀਂ ਕਾਂਗਰਸ ਨਾਲ, ਤੁਸੀਂ ਤੇ ਫਿਰ ਕਾਂਗਰਸ ਨਾਲ ਵੀ ਗਦਾਰੀ ਕਰੀ ਜਾਂਦੇ ਜੀ।
ਨਹੀਂ ਸਰ, ਜਦੋਂ ਮਾਹੌਲ ਚੱਲਿਆ ਨਾ ਜੀ ਕਾਂਗਰਸ ਦਾ, ਅਕਾਲੀ ਦਾ, ਉਦੋਂ 600 ਕਿੰਨੀ ਵੋਟ ਨਿਕਲੀ ਇਸ ਕਰ ਆਪਣੇ ਸਰਹਾਲੀ ਦੇ ਵਿੱਚੋਂ 650 ਵੋਟ ਨਿਕਲੀ ਸਰਹਾਲੀ ਚੋਂ ਜੀ।
ਨਹੀਂ ਇਹ ਖਲੋ ਜਾਓ, ਇਹਨਾਂ ਪਾਈਆਂ ਸੀ ਵੋਟਾਂ ਆਪਾਂ ਨੂੰ ਬਾਈ ਜ਼ਹਿਰ,
ਨਹੀਂ ਮੰਤਰੀ ਸਾਹਿਬ, ਨਹੀਂ ਪਾਈਆਂ ਇਹਨਾਂ।
ਤੁਹਾਨੂੰ ਡਾਂਗ ਫੇਰੀ ਇਹਨਾਂ ਬੂਥ ਤੇ ਕਿ ਨਹੀਂ?
ਇਹਨਾਂ ਬਿਲਕੁਲ ਇਹ ਆਪਣਾ ਮੋਹਤਬਾਰ ਹੈ ਉਧਰੋਂ
ਤਰਲੋਚਨ ਸੇ ਪਾਈਆਂ।
ਖਲੋ ਇੱਕ ਮਿੰਟ, ਖਲੋ, ਮੈਨੂੰ ਉੱਥੋਂ ਵੀ ਪੁੱਛ ਲੈਣ ਹੁਣ।
ਸਤਨਾਮ ਸਿੰਘ ਸਰਦਾਰ
ਜਿਹੜਾ ਸਾਡੇ ਬੂਥ ਤੇ ਬੈਠਾ ਮੈਂ ਉਹਨੂੰ ਪੁੱਛਣਾ, ਇਸ ਤਰ੍ਹਾਂ ਥੋੜਾ ਪੈ ਜਾਣੀਆਂ, ਤਰਲੋਚਨ ਸਿੰਘ ਨੇ ਆਖਿਆ ਥੋੜਾ ਪੈ ਜਾਣੀਆਂ। ਹੁਣ ਜਿਹੜਾ ਸਾਡੇ ਬੂਥ ਤੇ ਬੈਠਾ ਦੱਸਣੀ ਤੇ ਉਹਨੇ ਗੱਲ ਸੱਚੀ।
ਹਾਂ ਨਹੀਂ, ਮੰਤਰੀ ਸਾਹਿਬ ਤਰਲੋਚਨ ਸਿੰਘ ਨੇ ਪਾਈਆਂ, ਉਹ ਕਲੀਅਰ ਆ,
ਆ ਵੇਲੋ ਉਹ ਤਰਲੋਚਨ ਸਿੰਘ ਵੇਲੋ, ਉਹ ਕਲੀਅਰ ਤਰਲੋਚਨ ਸਿੰਘ ਜਿਹੜਾ ਖਲੋਤਾ ਉਹਦੀਆਂ ਉਹਨੇ ਕਹਦਾ ਪਾਈਆਂ। ਜਿਹੜਾ ਹੁਣ ਬੂਥ ਤੇ ਬੈਠਾ ਉਹਨੂੰ ਭਾਊ ਜਿਹਨੇ ਵੋਟ ਪਾਉਣੀ ਨਾ, ਉਹਨੇ ਕਹਿਣਾ ਭਾਊ ਪਾਤੀਆਂ ਤੈਨੂੰ, ਭਾਵੇਂ ਨਾ ਵੀ ਤੁਰਿਆ ਆ, ਅਸੀਂ ਪਾਇਆ ਹੀ ਤੈਨੂੰ।
ਉਹ ਕਲੀਅਰ।
ਤੇ ਇਨ ਗੱਲ ਸੁਣ,
ਉਹ ਮੰਤਰੀ ਸਾਹਿਬ ਕਲੀਅਰ, ਮੈਂ ਦੱਸਦਾ ਤੁਹਾਨੂੰ।
ਹਾਂ
ਆਪਾਂ ਨੂੰ ਚਲੋ ਇਹ ਆਪਾਂ ਇਹਨਾਂ ਦਾ ਨਾਲਾ ਖਲਾਉਣ ਗਏ।
ਉਹ ਗੱਲ ਤੇ ਸੁਣ ਲਾ, ਤੂੰ ਇਹ ਦੱਸ ਵੀ ਇਹਨਾਂ ਤੁਹਾਨੂੰ ਡਾਂਗ ਫੇਰੀ ਕਿ ਨਹੀਂ ਫੇਰੀ?
ਹਾਂ ਹਾਂ ਬਿਲਕੁਲ ਜੀ, ਇਹ ਆਂਦਾ ਝਾੜੂ ਤੁਹਾਡੇ, ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਕਿੱਥੇ ਤੁੰਨਣਾ ਆਂਦੇ।
ਅੱਛਾ ਸਿੱਧਾ ਹੀ ਆਉਂਦਾ ਸੀ
ਨਹੀਂ ਕਿਨੇ ਜੀ,
ਹਾਂ, ਇਹ ਗੱਲ ਇਹ
ਹੈ।
ਮੇਰੀ ਗੱਲ ਕਰਾਓ।
ਸਤਨਾਮ ਸਿੰਘ ਆਪਣਾ ਸਤਨਾਮ ਸਿੰਘ ਆ ਉਧਰ ਆਗੂ ਅੰਕਲ ਤੋਚੀ ਉਹਨਾਂ ਨੂੰ ਵੀ ਤਰਲੋਚਨ ਸਿੰਘ ਨੂੰ ਪਤਾ ਉਹਨੂੰ ਕੀ ਆਂਦੇ ਰਹੇ।
ਹਾਂ ਹਾਂ
ਆਹ ਹੁਣ ਗਾੜੀ ਤੁਹਾਨੂੰ ਵੀ ਪਤਾ ਹੀ ਹੈ ਜੀ।
ਚਲੋ ਕੋਈ ਗੱਲ ਨਹੀਂ, ਭਾਵੇਂ ਆਂਦੇ ਵੀ ਰਹੇ ਆ ਨਾ, ਫਿਰ ਉਹਨਾਂ 'ਚ ਤੇ ਆਪਣੇ 'ਚ ਕੀ ਫਰਕ ਰਿਹਾ?
ਹਾਂ
ਆਪਾਂ ਇਹਨਾਂ ਦਾ ਨਾਲਾ ਖਲੋਣਾ
ਹਾਂ ਬਿਲਕੁਲ ਜੀ ਬਿਲਕੁਲ, ਮੈਂ ਇਹਨਾਂ ਨੂੰ ਕਿਹਾ
ਆ, ਖਲੋਣਾ ਆਪਾਂ ਨਾਲਾ, ਆਪਾਂ ਮਤ ਕਰਨੀ, ਆਪਾਂ ਉਹ ਪੁਰਾਣਿਆਂ ਲੀਡਰਾਂ ਵਾਲੀ ਰਾਜਨੀਤੀ ਨਹੀਂ ਕਰਨੀ, ਆਪਾਂ ਰਾਜਨੀਤੀ ਨਹੀਂ ਕਰਨੀ, ਆਪਾਂ ਲੋਕਾਂ ਦੇ ਕੰਮ ਕਰਨੇ, ਆਪਾਂ ਸੇਵਾ ਕਰਨੀ।
ਹਾਂ ਬਿਲਕੁਲ ਜੀ ਬਿਲਕੁਲ ਮੰਤਰੀ ਸਾਹਿਬ, ਮੈਂ ਗਿਆ ਦੋਵਾਂ ਘਰਾਂ 'ਚ ਹੀ ਗਿਆ ਵਾਂ, ਇਹਨਾਂ ਨੂੰ ਕਿਹਾ ਮੈਂ ਨਾਲਾ ਤੁਹਾਨੂੰ ਪਵਾ ਕੇ ਦੇਣਾ, ਪਾਈਪ ਲਾਈਨ ਪਵਾ ਦੇਣਾ ਤੁਹਾਨੂੰ।
ਤੂੰ ਹੁਣ ਮੇਰੀ ਗੱਲ ਤੇ ਸੁਣ ਲਾ, ਅੱਜ ਹੀ ਮੈਂ ਵੀਡੀਓ ਨੂੰ ਵੀ ਕਹਿ ਦਿੰਦਾ, ਇਹਨਾਂ ਦਾ ਆਪਾਂ ਨਾਲਾ ਖਲੋਣਾ, ਭਾਵੇਂ ਨਾ ਵੀ ਤੁਰਨ ਸਾਡੇ ਨਾਲ, ਭਾਵੇਂ ਰਹਿਣ ਵੀ ਕਾਂਗਰਸੀ, ਅਸੀਂ ਫਿਰ ਵੀ ਕੰਮ ਕਰਾਂਗੇ।
ਹਾਂਜੀ ਹਾਂਜੀ ਹੂੰ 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 ਹਾਂਜੀ ਹਾਂਜੀ।
ਅਸੀਂ ਇਹ ਵੀ ਨਹੀਂ ਆਂਦੇ ਸਰੋਪੇ ਪਵਾ ਲਓ,
ਉਹ ਤੇ ਮੈਂ ਮੰਤਰੀ ਸਾਹਿਬ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੇਰੇ ਨਾਲ ਚੱਲੋ, ਆਪਾਂ ਮੰਤਰੀ ਸਾਹਿਬ ਤੋਂ ਜਾ ਕੇ ਪਾਈਪ ਲਾਈਨ ਪਵਾ ਕੇ ਜੇ ਅਸੀਂ ਕੰਮ ਕਰ ਦਾਂਗੇ ਤੇ ਸਾਡੇ ਨਾਲ ਤੁਰ ਪਿਓ, ਨਹੀਂ ਤੇ ਨਾ ਤੁਰਿਓ। ਮੈਂ ਵੀ ਇਹਨਾਂ ਨੂੰ ਗੱਲ ਕਹੀ ਹੈ ਦੂਜੇ ਬੰਨੇ।
ਨਹੀਂ ਮੈਂ ਨਾ ਵੀ ਤੁਰਨ, ਪਰ ਇੱਕ ਬੰਨੇ ਖਲੋਣ।
ਇਹ ਨਾ ਕਹਿਣ ਖਲੋਤੇ ਅਸੀਂ ਕਾਂਗਰਸ ਨਾਲ, ਵੋਟ ਅਸੀਂ ਤੁਹਾਨੂੰ ਪਾਈ ਆ। ਜੇ ਸਾਡੇ ਨਾਲ ਖਲੋਣਾ, ਸਾਡੇ ਨਾਲ ਖਲੋ ਕੇ ਸਾਨੂੰ ਵੋਟ ਪਾਉਣ। ਇਹ ਤੇ ਫਿਰ ਇਹ ਖਲੋਣਗੇ ਸਾਡੇ ਨਾਲ ਤੇ ਵੋਟ ਫਿਰ ਕਿਸੇ ਨੂੰ ਪਾ ਦੇਣਗੇ, ਤੇ ਫਿਰ ਫਾਇਦਾ ਕੀ ਹੋਇਆ?
ਹਾਂਜੀ ਹਾਂਜੀ, ਦੂਸਰੇ ਬੰਨੇ
ਕਿਉਂ ਭਾਊ ਜੀ, ਕਿ ਗਲਤ ਗੱਲ ਕਰਦੇ ਆ? ਬੰਦਾ ਇਹੋ ਜਿਹਾ ਹੋਵੇ, ਸੱਜਣ ਨੂੰ ਮਾਣ ਹੋਵੇ ਤੇ ਦੁਸ਼ਮਣ ਨੂੰ ਭੈ ਹੋਵੇ ਵੀ ਫਲਾਣਾ ਖਲੋਤਾ ਤੇ ਖਲੋਤਾ ਮਰ ਜਾਊਗਾ, ਹਿਲਦਾ ਨਹੀਂ। ਹਾਂਜੀ, ਆਹੋ।
ਬਾਕੀ ਮੰਤਰੀ ਸਾਹਿਬ, ਦੂਜੇ ਜਿਹੜੇ ਬੰਦੇ ਗਾਰਡੇ ਬੰਨੇ ਕਿ ਨਹੀਂ ਜਿਹੜੇ
ਚਲੋ ਹੁਣ ਨਹੀਂ ਮੰਨ ਲਓ ਜੋ ਮੰਨਣ ਚ ਨਹੀਂ ਆਈ,
ਚੱਲ ਤਰਲੋਚਨ ਸਿਆਂ, ਤੂੰ ਮੇਰੀ ਮੱਤ ਕੀਤੀ ਤੇ ਜੱਫੀ ਤੇ ਪਾਈਏ। ਲੰਘਣ ਦੇ ਯਾਰ ਤਰਲੋਚਨ ਸਿੰਘ ਨੂੰ ਆ ਲੰਘ ਤੇ ਲੈਣ ਦੋ ਤਰਲੋਚਨ ਸਿੰਘ ਨੂੰ।
ਮੰਨਣ ਦੇ ਵਿੱਚ ਚਲੋ ਨਹੀਂ ਆਈ ਤਾਂ ਚਲੋ, ਮੰਨਣ ਦੇ ਵਿੱਚ ਚਲੋ ਨਹੀਂ ਆਈ ਤਾਂ ਠੀਕ ਹੈ।
ਇਹ ਮਿਲਿਆ ਇਹ ਵੀ ਪਹਿਲੀ ਵਾਰੀ ਮੈਨੂੰ, ਪਰ ਉਹਨੇ ਮੱਤ ਕੀਤੀ ਆ, ਬੰਦੇ ਦਾ ਪਤਾ ਹੁੰਦਾ ਜਿਹਨੇ ਮੱਤ ਕੀਤੀ। ਹਾਂਜੀ, ਹਾਂ ਹਾਂ, ਪਰ ਭਾਵੇਂ ਤੁਹਾਂ ਨਹੀਂ ਕੀਤੀ, ਮੈਂ ਫਿਰ ਵੀ ਤੁਹਾਡੀ ਮਦਦ ਕਰੂੰਗਾ।
ਅੱਜ ਸਪੋਰਟ ਕਰਦੇ ਆ ਜੀ, ਬਹੁਤ ਜ਼ਿਆਦਾ ਮਦਦ ਕੀਤੀ ਇਹਨਾਂ ਜੀ ਐਵੇਂ।
ਮੇਰਾ ਸੁਭਾਅ ਆ, ਮੈਂ ਕਿਸੇ ਨੂੰ ਲੜਾਉਂਦਾ ਨਹੀਂ, ਮੈਂ ਕਿਸੇ ਤੇ ਪਰਚਾ ਨਹੀਂ ਕਰਾਉਂਦਾ। ਮੇਰਾ ਤੇ ਇਹੋ ਹੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਰਾਜੀਨਾਮਾ ਕਰਾਈਏ।
ਨਹੀਂ ਜੀ, ਵੀਡੀਓ ਵੇਖੀਆਂ, ਵੀਡੀਓ ਵੇਖੀਆਂ ਜੀ, ਅੱਗੇ ਵੀ ਵੇਖੀਆਂ ਹੋਣੀਆਂ ਗੱਲ।
ਅੱਜ ਤੱਕ 3.5 ਸਾਲ ਹੋ ਗਏ ਆ, ਪੱਟੀ ਹਲਕੇ ਚੋਂ ਇੱਕ ਬੰਦਾ ਆ ਕੇ ਕਹਿ ਦੇ ਵੀ ਕਿਸੇ ਤੇ ਵੀ ਝੂਠਾ ਪਰਚਾ ਕਰਾਵੇ, ਇੱਕ ਬੰਦਾ ਆ ਕੇ ਕਹਿ ਦੇ। ਜਿਹਨੇ ਵੇਖੋ ਕਾਨੂੰਨ ਨੂੰ ਹੱਥ 'ਚ ਲੈਣਾ, ਜਿਹਨੇ ਝਗੜਾ ਕਰਨਾ, ਜਿਹਨੇ ਗਲਤ ਮਲਤ ਕਰਨਾ, ਉੱਤੇ ਤੇ ਰੂਟੀਨ 'ਚ ਕਾਨੂੰਨ ਅਨੁਸਾਰ ਹੋਣਾ। ਉਹਦੇ ਤੇ ਵੀ ਮੇਰੀ ਕੋਸ਼ਿਸ਼ ਇਹੋ ਹੁੰਦੀ ਆ, ਮੈਂ ਸੱਦ ਕੇ ਇੱਥੇ ਬਹਾ ਕੇ ਰਾਜੀਨਾਮਾ ਕਰਾ ਦਾਂ। ਇੱਕ ਮਿੰਟ ਮੁਖਤਾਰ ਸਿਆ, ਉਹਦੇ ਤੇ ਵੀ ਕੋਸ਼ਿਸ਼ ਇਹੋ ਹੁੰਦੀ ਆ ਵੀ ਇੱਥੇ ਸੱਦ ਕੇ ਬਹਾ ਕੇ ਰਾਜੀਨਾਮਾ ਕਰਾ ਦਈਏ, ਸਮਝਾਈਦਾ ਵੀ ਜੇ ਝਗੜੋਗੇ, ਲੜਾਈਆਂ ਲੜੋਗੇ, ਅਦਾਲਤ 'ਚ ਜਾਓਗੇ, ਕੋਰਟ ਕਚਹਿਰੀਆਂ ਤੁਹਾਨੂੰ ਲੁੱਟ ਲੈਣਾ ਜੀ, ਭਾਵੇਂ ਵਿਰੋਧੀ ਵੀ ਹੋਵੇ। ਪਰ ਹੁਣ ਇੱਕ ਐ ਬੰਨ ਲਓ ਗੱਲ ਪੱਲੇ ਵੀ ਜਿਹਦੇ ਨਾਲ ਖਲੋਤੇ ਖਲੋਤੇ ਆ, ਇਹ ਨਹੀਂ ਕਹਿਣਾ ਖਲੋਤੇ ਫਲਾਣੇ ਥਾਂ ਤੇ ਵੋਟ ਫਲਾਣੇ ਥਾਂ ਪਾਈ ਆ। ਠੀਕ ਹੈ ਜੀ, ਪਾਓ ਫਿਰ ਜੱਫੀ ਘੁੱਟ ਕੇ, ਇਧਰ ਆਓ ਫਿਰ। ਕੰਮ ਇਹ ਕਰਕੇ ਨਹੀਂ ਕਰਾਉਣਾ ਤੁਹਾਡਾ ਵੀ ਤੁਸੀਂ ਮੇਰੇ ਨਾਲ ਆਓਗੇ, ਕੰਮ ਕਰਾਉਣਾ ਇਨਸਾਨੀਅਤ ਦੇ ਨਾਤੇ। ਤੁਸੀਂ ਇਨਸਾਨ ਜੇ, ਸਾਡਾ ਫਰਜ਼ ਬਣਦਾ, ਅਸੀਂ ਬਣੇ ਆ, ਅਸੀਂ ਲੋਕਾਂ ਦਾ ਗੰਦਾ ਸੀਵਰ ਵਾਲਾ ਪਾਣੀ ਉਹ ਛੱਪੜ 'ਚ ਪਵਾਈਏ, ਲੋਕਾਂ ਦੇ ਬੂਹੇ ਅੱਗੇ ਨਾ ਖਲੋਵੇ। ਮੈਂ ਕਿਹਾ ਕਰਾ ਦੇਣੇ ਜੀ, ਪਰ ਮੁੜ ਕੇ ਤੇ ਭਰਾ ਦੇ ਨਾਲ ਆ ਜਾਓਗੇ ਨਾ।
ਮੰਤਰੀ ਸਾਹਿਬ, ਗੱਲ ਇਹ ਹੈ, ਤੁਸੀਂ ਸਾਡਾ ਜੇ ਮਾਂ ਪਿਓ, ਜਿਹੜਾ ਮੰਤਰੀ ਹੁੰਦਾ ਨਾ ਇਲਾਕੇ ਦਾ, ਨਹੀਂ ਜੀ, ਚਲੋ ਭਾਵੇਂ ਛੋਟੀ ਥਾਂ ਭਾਵੇਂ ਕਿਸੇ ਤਰ੍ਹਾਂ ਵਾ, ਜਿਹੜਾ ਮੰਤਰੀ ਹੁੰਦਾ ਉਹ ਸਾਰੇ ਇਲਾਕੇ ਦਾ ਹੁੰਦਾ ਜੀ, ਸਰਪੰਚ ਸਾਰੇ ਇਲਾਕੇ ਦਾ ਹੁੰਦਾ।
ਨਹੀਂ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ ਆ, ਤੁਹਾਡਾ ਭਰਾ ਆ, ਬਿਲਕੁਲ।
ਇਹ ਮੁੱਕਰ ਜੇ 50 ਦਾ ਮੁੱਕਰ ਜੇ, ਇੱਥੇ ਤੁਸੀਂ ਆ ਜਾਓ ਮੇਰੇ ਪਿੰਡ, ਇਹਨੂੰ ਕਿੰਨੀ ਵਾਰ ਅਸੀਂ ਤਲਾਹ ਦਿੱਤੀ ਆ, ਇਹਨੂੰ ਕਿਹਾ ਕਿ ਨਹੀਂ ਵੀ ਮੰਤਰੀ ਸਾਹਿਬ ਨੂੰ ਮਿਲੀਏ, ਸਾਨੂੰ ਟਾਈਮ ਨਹੀਂ ਕੱਢਿਓ।
ਨਹੀਂ, ਉਹਨੂੰ ਤੁਸੀਂ ਛੱਡੋ, ਤੁਸੀਂ ਸਿੱਧੇ ਆ ਜਾਂਦੇ।
ਠੀਕ ਆ, ਨਹੀਂ ਨਹੀਂ, ਠੀਕ ਹੈ ਮੰਤਰੀ ਸਾਹਿਬ, ਇਹ ਮੰਤਰੀ ਸਾਹਿਬ ਠੀਕ ਹੈ, ਠੀਕ ਹੈ ਮੇਰੀ
ਅੱਜ ਵੀ ਆਈ ਗਏ ਜੀ, ਗੱਲ ਸੁਣੋ, ਅੱਜ ਵੀ ਆਈ ਗਏ। ਇੱਕ ਮਿੰਟ, ਅੱਜ ਕਿਤੇ ਰੋਕਿਆ?
ਬਾਪੂ
ਕਿਉਂ ਭਾਜੀ, ਰੋਕਿਆ ਕਿਸੇ ਨੇ?
ਨਹੀਂ ਸਰ,
ਗੱਲ ਸੁਣ ਬਾਪੂ, ਗੱਲ ਸੁਣ, ਵੀਡੀਓ ਪਾਉਣ ਤੋਂ ਪਹਿਲਾਂ, ਆ ਗੱਲਾਂ ਕਰਨ ਤੋਂ ਪਹਿਲਾਂ ਤੁਸੀਂ ਆ ਜਾਣਾ, ਆਪਾਂ ਤਾਂ ਵੀ ਮਿਲਾ ਦੇਣਾ ਸੀ।
ਇੱਕ ਹੋਰ ਇੱਥੇ
ਇਹ ਨਹੀਂ ਗੱਲ ਹੈਗੀ,
ਆਹੋ।
ਨਹੀਂ ਚਲੋ ਸਾਡਾ
ਤੁਸੀਂ ਉੱਥੇ ਲਾਲ ਵਾਲਾ ਕਰਕੇ ਫੇਰ ਵੀ ਇਹ ਗੱਲ
ਨਹੀਂ, ਨਾਲੇ
ਨਹੀਂ, ਸਾਡਾ
ਘਲਦੇ ਆ। ਗੱਲ
ਮੈਨੂੰ ਤੇ ਗੱਲ ਸੁਣੋ,
ਕਹਿਣ ਦਾ ਮਤਲਬ ਨਹੀਂ ਸਰਪੰਚ ਨੂੰ ਨਾਲ ਲੈ ਕੇ
ਮੈਨੂੰ ਵੀ ਨਹੀਂ ਪਤਾ, ਉਹ ਮੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ।
ਮੈਨੂੰ ਤੇ ਵੀਡੀਓ ਦਾ ਪਤਾ ਹੀ ਨਹੀਂ। ਉਹਦੇ ਹੁਣ ਉਹਨੇ ਪਿੰਡ ਵਾਲੇ ਦੱਸਿਆ ਵੀ ਕੁਝ ਬੰਦੇ।
ਆਹੋ, ਸਾਨੂੰ ਵੀ ਨਹੀਂ ਪਤਾ, ਅਸੀਂ ਲੈ ਕੇ ਸਾਨੂੰ
ਹਾਂ, ਇੱਥੇ ਇੱਕ ਮਿੰਟ ਗੱਲ ਸੁਣੋ,
ਸਾਨੂੰ।
ਆਹੋ।
ਇੱਥੇ ਤੇ ਵੇਖੋ ਗਨਮੈਨ ਮੈਨੂੰ 24-25 ਮਿਲੇ ਆ, ਪਰ ਨਾ ਮੇਰੇ ਦਫ਼ਤਰ ਦੇ ਬਾਹਰ ਮੈਂ ਗਨਮੈਨ ਜੇ
ਨਹੀਂ
ਨਹੀਂ ਨਹੀਂ, ਕੋਈ ਨਹੀਂ ਇਹਦੇ ਜਵਾਬ ਪਤਾ ਵੀ ਆਹੋ, ਹਾਂ,
ਖਲੋਤਾ ਵੀ ਹੋਵੇ ਨਾ, ਮੈਂ ਉਹਨੂੰ ਕਹਿ ਦੇਣਾ ਕਾਕਾ ਜਾ, ਤੇਰੀ ਨਹੀਂ ਲੋੜ ਕੋਈ। ਗਨਮੈਨ ਕੀ ਕਰਨੇ? ਮੈਂ ਕਿਸੇ ਤੇ ਪਰਚਾ ਕਰਾਇਆ, ਮੈਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਾਇਆ ਵੀ ਮੈਨੂੰ ਗਨਮੈਨਾਂ ਦੀ ਲੋੜ ਆ?
ਗੱਲ ਹੀ ਕੋਈ
ਚਲੋ ਪ੍ਰੋਟੋਕਾਲ ਆ, ਇਹਨਾਂ ਦੀਆਂ ਗੱਡੀਆਂ ਚੱਲਦੀਆਂ ਰੂਟੀਨ 'ਚ। ਜੇ ਖਲੋਤਾ ਹੋਵੇ ਤੇ ਉਹਨੂੰ ਆਖੀਦਾ ਕਾਕਾ ਜਾ ਜਾ ਕੇ ਰੋਟੀ ਰਾਟੀ ਖਾ, ਚਾਹ ਚੂ ਪੀ, ਇੱਥੇ ਨਹੀਂ ਲੋੜ ਗੇਟ ਦੀ। ਗੇਟ ਤੇ ਉਹਨੂੰ ਲੋੜ ਹੈ ਜਿਹਨੂੰ ਡਰ ਆ, ਜਿਹਦੇ ਮਨ 'ਚ ਪਾਪ ਆ, ਤੇ ਇੱਥੇ ਤੇ ਜਿਹੜਾ ਮਰਜ਼ੀ ਆ ਜੇ।
ਇੱਕ ਝੱਗ ਹੁੰਦਾ ਜੀ ਸਾਨੂੰ, ਇੱਕ ਝੱਗ ਹੀ ਵੀ ਥੋੜ੍ਹਾ ਮੰਤਰੀ ਸਾਹਿਬ ਮਿਲਣ ਕਿ ਨਾ ਮਿਲਣ, ਕਿਉਂਕਿ ਇੱਕ ਝੱਗ ਹੁੰਦਾ।
ਪਹਿਲਾਂ ਤੇ ਅੱਜ ਕਿਵੇਂ ਝੱਗ ਲੈ ਗਿਆ?
ਅੱਜ ਇਹਨਾਂ ਥਰੂ ਆਏ ਆ ਜੀ, ਅੱਜ ਇਹਨਾਂ ਥਰੂ ਆਏ।
ਤੇ ਪਹਿਲਾਂ ਵੀ ਇਹਨਾਂ ਥਰੂ ਆ ਜਾਂਦੇ, ਪਹਿਲਾਂ ਵੀ ਇਹਨਾਂ ਥਰੂ ਆ ਜਾਂਦੇ, ਆਪਾਂ ਭੱਜੇ ਹਾਂ। ਸਰਪੰਚਾ ਇਹਨਾਂ ਦਾ ਹੁਣ ਅੰਡਰਗਰਾਉਂਡ ਪੈਪ ਆ ਕੇ ਸਾਰਾ ਪਾਣੀ ਛੱਪੜ 'ਚ ਪਾਉਣਾ ਹੀ ਭਰਾਵਾਂ ਦਾ।
ਠੀਕ ਹੈ, ਠੀਕ ਹੈ ਮੰਤਰੀ ਸਾਹਿਬ, ਮੈਂ ਪਤਾ ਗੱਲ ਕੀ ਇਹ ਕਹਿਣ ਡਏ, ਇਹ ਚਲੋ ਨਾਲੇ ਦੇ ਮਸਲੇ 'ਚ ਵੀਡੀਓ ਬਣਾ ਲੈਂਦੇ, ਕੋਈ ਚੱਕਰ ਨਹੀਂ।
ਓਏ ਉਹਨੂੰ ਛੱਡ, ਕੋਈ ਨਹੀਂ ਵੀਡੀਓ ਬਣ ਗਈ ਯਾਰ। ਜਿਹੜਾ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਉਹ ਗੱਲ ਸੁਣ।
ਨਹੀਂ ਨਹੀਂ, ਹਾਂ ਹਾਂ
ਜਿਹੜਾ ਬੰਦਾ ਕਿਸੇ ਕੁਰਸੀ ਤੇ ਬੈਠਾ ਉਹਦੇ ਉਲਟੀ ਲੋਕਾਂ ਬੋਲਣਾ, ਜਿਹੜਾ ਜਿਉਂਦਾ ਉਹਦੇ ਉਲਟੀ ਲੋਕ ਬੋਲਣਗੇ, ਜਿਹਦੇ ਪੱਲੇ ਕੱਖ ਨਹੀਂ, ਜਿਹੜਾ ਮਰਿਆ ਉਹਦੇ ਉਲਟ ਕਿਹਨੇ ਬੋਲਣਾ?
ਹਾਂਜੀ, ਤੇ ਮੰਤਰੀ ਸਾਹਿਬ ਇੱਕ ਬੇਨਤੀ ਆ,
ਆਹੋ ਕੋਈ ਗੱਲ ਨਹੀਂ, ਮੇਰੇ ਉਲਟ ਕੋਈ ਬੋਲ ਵੀ ਲਵੇ ਮੈਂ ਨਹੀਂ ਗੁੱਸਾ ਕਰਦਾ ਹੁੰਦਾ, ਮੈਨੂੰ ਸਗੋਂ ਚਾਅ ਚੜਦਾ ਵੀ ਬਾਬੇ ਨਾਨਕ ਨੇ ਕੁਰਸੀ ਦਿੱਤੀ, ਕਿਸੇ ਉਲਟ ਬੋਲ ਲਿਆ, ਇਹ ਤੇ ਕਿਹੜੀ ਗੱਲ ਆ
ਇੱਕ ਮੰਤਰੀ ਸਾਹਿਬ ਜਿਹੜੇ ਜਿੰਨਾ ਗਾੜਲੇ ਬੰਨੇ ਬੰਦ ਕੀਤਾ ਨਾ, ਉਹ ਅਕਾਲੀਏ, ਉਹ ਸਾਰੇ ਆਪਣੇ ਨਾਂ ਨੂੰ ਤਿਆਰ ਹੋਣ, ਸਾਡੇ ਨਾਲਾ ਪਵਾ ਦਿਓ, ਅਸੀਂ ਉਸੇ ਲਿਆ।
ਯਾਰ। ਉਹ ਵੀ ਆ ਜਾਣ ਜੀ ਆਇਆਂ ਨੂੰ, ਆਪਾਂ ਉਹਨਾਂ ਦਾ ਵੀ ਪਵਾ ਦਾਂਗੇ ਆਪਾਂ, ਪਰ ਪਾਣੀ ਨਹੀਂ ਕਿਸੇ ਦਾ ਬੰਦ ਕਰਨਾ ਆਪਾਂ।
ਠੀਕ ਹੈ ਜੀ, ਠੀਕ।
ਅਸੀਂ ਤੈਨੂੰ ਸਰਪੰਚ ਸਾਹਿਬ ਕੀ ਕਿਹਾ ਸੀਗਾ, ਸਾਨੂੰ ਵੀ ਦੱਸਣਾ ਵੀ ਇਹਨਾਂ ਸਾਰੇ ਪਰਿਵਾਰ ਨੇ ਕਿਹਾ ਕਿ ਨਾ ਵੀ ਉੱਥੇ ਖੜ ਸਾਨੂੰ, ਤੇ ਅਸੀਂ ਜੇ ਇੱਥੇ ਆ ਗਏ ਤਾਂ ਨਾਲ ਹੀ ਹਾਂ, ਉਹ ਕੋਈ ਜ਼ਿਆਦੇ ਨਾਲ ਹੀ ਗਏ।
ਹਾਂਜੀ ਹਾਂਜੀ।
ਉਹ ਨਹੀਂ, ਆਪਾਂ ਉਹਨਾਂ ਦਾ ਵੀ ਸਵਾਰ ਦੇਣਾ, ਆਪਾਂ ਕਿਸੇ ਦਾ
ਨਹੀਂ ਨਹੀਂ ਜੀ,
ਨਾਲ
ਨਹੀਂ ਵਿਗਾੜਨਾ।
ਉਹਨਾਂ ਕਿਹਾ ਜੇ ਇਹ ਸਰੋਪੇ ਪਾਉਣਗੇ ਤੇ ਅਸੀਂ ਵੀ ਪਾਵਾਂਗੇ।
ਨਹੀਂ ਅੰਕਲ ਜੀ, ਨਾਲ ਨਹੀਂ,
ਇਹਨੂੰ ਇਹ ਗੱਲ ਕਹੀ ਉਹਨਾਂ ਜੀ ਵੀ ਜੇ ਉਹ ਸਰੋਪੇ ਪਾਉਂਦੇ ਆ ਅਸੀਂ ਪਾਵਾਂਗੇ, ਮਤਲਬ ਜੇ ਉਹ ਪਹਿਲ ਕਰਦੇ ਫਿਰ ਪਾਵਾਂਗੇ। ਗੱਲ ਗੱਲ ਕਰ ਸਹੀ ਸਰਪੰਚ ਸਾਹਿਬ, ਸਹੀ ਗੱਲ ਕਰ, ਮੋਹਤਬਰ ਬੰਦਾ ਸਾਡਾ।
ਗੱਲ ਤੇ ਸੁਣੋ, ਗੱਲ ਸੁਣ ਲਓ, ਗੱਲ ਸੁਣ ਲਓ। ਆਪਾਂ ਸਰੋਪੇ ਕਿਸੇ ਨੂੰ ਵੀ ਨਹੀਂ ਪਾਉਣੇ, ਆਪਾਂ ਉਹ ਕੰਮ ਕਰਨਾ।
ਨਹੀਂ ਚਲੋ ਕੁਝ ਵੀ ਆ ਜੀ, ਗੱਲ ਦਿਲ ਮਿਲੇ ਦੀ ਹੁੰਦੀ ਹੈ, ਜਿਹੜੀ ਸਾਡੀ ਗੱਲ ਸੁਣੂਗਾ।
ਤੁਸੀਂ ਮੇਰੇ ਨਾਲ ਉਹ ਆ ਜਿਓ, ਤੁਸੀਂ ਦਿਲੋਂ ਮੇਰੇ ਨਾਲ ਆ ਜਿਓ।
ਅਸੀਂ ਜਿਹੜਾ ਸਾਡਾ ਦੁੱਖ ਸੁੱਖ ਸੁਣਦਾ ਵਾ ਅਸੀਂ ਉਹਦੇ ਨਾਲ ਆ, ਜਿਹੜਾ ਦੁੱਖ ਸੁੱਖ ਨਹੀਂ ਸੁਣਦਾ ਅਸੀਂ ਉਹਦੇ ਨਾਲ ਕਿੱਦਾਂ ਵਾ?
ਹਾਂ,
ਆ ਜਿਹੜਾ ਅਸੀਂ
ਸਰਪੰਚ ਨਾਲ ਨੇੜ ਰੱਖਣਾ ਆਪਾਂ, ਇਹ ਨਹੀਂ ਕਹਿਣਾ ਅਸੀਂ ਨਹੀਂ ਨੇੜ ਰੱਖਣਾ, ਉਹਦੇ ਨਾਲ ਵੀ ਨੇੜ ਰੱਖਣਾ ਆਪਾਂ, ਤੇ ਹੋ ਜੂ ਕੰਮ।
ਨਹੀਂ ਸਰ, ਜਿਹਨੇ ਸੁਣੀ ਕੋਈ ਨਹੀਂ ਜੀ ਇਹ ਗੱਲ, ਉਲਟ ਦੂਜੇ ਬੰਨੇ ਦਾ ਸ਼ਾਹੂਕਾਰ ਨਾ ਉਹਨਾਂ ਕੋਲ, ਉਹਨਾਂ ਤੋਂ ਪਾਵਰ ਆ ਨਾ, ਕੋਈ ਗੱਲ ਨਹੀਂ।
ਮੈਂ ਕਿਹਾ ਸੁਣੀ ਤੇ ਗਈ ਆ, ਗੱਲ ਸੁਣ ਲਓ, ਕੋਈ ਗੱਲ ਨਹੀਂ, ਪਾਵਰ ਆਪਾਂ ਖਤਮ ਕਰ ਦਾਂਗੇ, ਇਹ ਕਿਹੜੀ ਗੱਲ ਆ।
ਆਹੋ, ਉਹਨਾਂ ਦੀ ਪਾਵਰ ਤੋਂ ਬੋਲਦਾ ਨਾ ਜੀ। ਜੇ
ਮੈਂ ਕਿਹਾ ਪਾਵਰ ਖਤਮ ਕਰ ਦਾਂ, ਕੋਈ ਗੱਲ ਨਹੀਂ।
ਬਾਪੂ ਗੱਲ ਛੱਡ ਹੁਣ, ਆਪਾਂ ਵੀਡੀਓ ਸਾਨੂੰ ਸੁਣ
ਇਹ ਗੱਲ ਤੇ ਸੁਣ, ਆਹੋ ਕੰਮ ਕਰਾਉਣਾ। ਦੂਜੇ ਨੰਬਰ ਤੇ ਸਰਪੰਚ ਨਾਲ ਵੀ ਇਹਨਾਂ ਨੂੰ ਪਾਉਣਾ, ਉਹਦੇ ਨਾਲ ਵੀ ਜੱਫੀ ਪਾਉਣੀ ਇਹਨਾਂ ਦੀ।
ਬਾਅਦ ਦਾਂਗੇ।
ਦੱਸਾਂਗੀ, ਵੇਖੋ ਮੁੱਢ ਤੇ ਸਾਡਾ ਸਰਪੰਚ ਹੀ ਆ ਨਾ।
ਕੋਈ ਡਾਂਗ ਨਹੀਂ ਸਰ ਫੜੀ, ਕੋਈ ਡਾਂਗ ਨਹੀਂ ਫੜੀ ਸਰ, ਕੋਈ ਵੋਟਾਂ ਪਈ ਨਹੀਂ ਨਜਾਇਜ਼ ਗੱਲ ਆ।
ਖਲੋ ਦੇ, ਉਹ ਗੱਲ ਸੁਣ, ਉਹ ਗੱਲ ਸੁਣ ਲੋ, ਗੱਲ ਸੁਣ, ਗੱਲ ਸੁਣ, ਗੱਲ ਉਹ ਗੱਲ ਸੁਣ ਲੋ, ਉਹ ਖਲੋ ਜਾਓ।
150 ਬੰਦਾ ਬੈਠਾ।
ਸਿਆਣਾ ਪਿਆ ਗੱਲ ਤੇ ਸੁਣ
ਆਹੋ ਇਹ ਤੇਰਾ ਕੀ ਲੱਗਦਾ ਭਾਊ?
ਨਾ ਮਾਮਾ ਮੇਰੇ।
ਨਹੀਂ ਮਾਮਾ ਵਾ ਜੀ, ਮੈਂ ਮਾਮਾ ਚਾਚੇ ਤਾਏ ਦੇ ਪੋਤੇ ਸੀ।
ਆ ਚਲੋ ਉਹ ਫਿਰ ਪ੍ਰਾਹੁਣੇ ਦੇ ਆਖੇ ਤੇ ਲੱਗ ਜਾਓ।
ਯਾਰ ਮੈਂ ਨਾ ਗੱਲ ਛੱਡ, ਆਪਾਂ ਗੱਲ ਮਸਲਾ ਹੱਲ ਕਰ ਲਾਂਗੇ।
ਹਾਂ ਤੇ ਇਹਨਾਂ ਦੀ ਸਰਪੰਚ ਨਾਲ ਵੀ ਜੱਫੀ ਪਾਉਣੀ, ਮੋਢੇ ਤੇ ਸਾਡਾ ਸਰਪੰਚ ਹੀ ਆ ਨਾ।
ਦੀਵਾਲੀਆਂ ਬਾਅਦ ਜਾ ਕੇ ਨਾ ਮੈਂ ਕਮਾਉਂਗਾ ਯਾਰ, ਆਪ ਜਾਊਂਗਾ ਨਾਲ।
ਆਹੋ ਠੀਕ ਹੈ। ਤੇ ਸਰਪੰਚਾ ਦੂਜੇ ਘਰ ਦਾ ਵੀ ਨਹੀਂ ਨੁਕਸਾਨ ਹੋਣ ਦੇਣਾ, ਉਹਨਾਂ ਦੇ ਵੀ ਜੇ ਪੂਰੇ ਪੈਣ ਵਾਲੇ ਪੂਰੇ ਪਵਾ ਦਿਓ, ਜੇ ਨਾਲਾ ਬੰਨ ਵਾਲਾ ਨਾਲਾ, ਇਹਨਾਂ ਦੇ ਵੀ ਪੂਰੇ ਪਵਾ ਦਿਓ, ਜੇ ਨਾਲਾ ਬੰਨ ਵਾਲਾ ਨਾਲਾ, ਪਾਣੀ ਨਹੀਂ ਕਿਸੇ ਦਾ ਡੱਕਣਾ ਆਪਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ
ਠੀਕ ਹੈ ਨਾ? ਆਪਾਂ ਨੂੰ ਦੋਵੇਂ, ਭਾਵੇਂ ਉਹ ਅਕਾਲੀ ਨੇ ਇਹ ਕਾਂਗਰਸੀ ਨੇ, ਆਪਾਂ ਦੋ ਘਰਾਂ ਦਾ ਸਹਿਮਤੀ ਨਾਲ ਕੰਮ ਕਰਾਉਣਾ ਹੀ।
ਅਸੀਂ
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ? ਆ ਮੈਨੂੰ ਇਹ ਅੱਜ ਭਾਵੇਂ ਮਿਲੇ ਪਹਿਲੇ ਦਿਨ ਹੀ ਆ, ਪਰ ਇਹ ਬੰਦੇ ਸੱਚੇ ਆ, ਏਡੀ ਗੱਲ ਨਹੀਂ। ਉਹ ਜਿਹੜਾ ਸੱਚਾ ਹੋਵੇ ਨਾ, ਉਹ ਬਦੋ ਬਦੀ ਬੋਲ ਪੈਂਦਾ ਹੁੰਦਾ। ਤੇ ਮੱਤ ਇਹਨਾਂ ਦੀ ਵੀ ਕਰਨੀ, ਦੂਜੀ ਧਿਰ ਦੀ ਵੀ ਕਰਨੀ, ਲੜਾਉਣਾ ਨਹੀਂ ਆਪਾਂ ਕਿਸੇ ਨੂੰ।
ਠੀਕ ਹੈ ਜੀ।
ਆ ਨਿੱਕੀ ਨਿੱਕੀ ਗੱਲ ਤੋਂ ਕਈ ਨਾ ਇਹ ਨਾਲੀਆਂ ਨੂਲੀਆਂ ਬੰਦ ਕਰਨ ਤੋਂ ਹੀ ਕਈ ਮੁੜ ਕੇ 26 ਤੇ 307 ਤੇ ਕਈ ਨਾ ਮੁੜ ਕੇ 302 ਤੱਕ ਗੱਲਾਂ ਪਹੁੰਚਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਹਨਾਂ ਦਾ ਬਹਾ ਕੇ ਭਾਵੇਂ ਦੋ ਧਿਰਾਂ ਨੂੰ ਮੇਰੇ ਕੋਲ ਲੈ ਆਈ, ਆਪਾਂ ਬਹਾ ਕੇ ਸਮਝਾਣਾ, ਕਰਾ ਦੇ ਕੰਮ ਸਾਰਾ।
ਠੀਕ ਹੈ।
ਆਪ ਜੀ ਨੇ ਬਚਨ ਕੀਤਾ ਨਾ ਆਪ ਜੀ ਨੇ ਵੀ ਅੱਜ ਮਾਹੌਲ ਬੜਾ ਖਰਾਬ ਹੈ, ਲੜਨਾ ਨਹੀਂ, ਬਸ ਮਾਹੌਲ ਤੋਂ ਡਰਦੇ ਆ ਕੰਮ ਨਹੀਂ ਹੋਇਆ ਜੀ।
ਠੀਕ ਹੈ, ਠੀਕ ਹੈ। ਠੀਕ ਹੈ।
ਗਲੇ ਕਲੰਦਰ ਮਾਹੌਲ ਤੋਂ ਡਰਦਿਆਂ ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ, ਹੋ ਗਿਆ। ਹੁਣ ਇਹਨਾਂ ਨੂੰ ਚਾਹ ਪਿਆ ਕੇ ਤੇ ਰੋਟੀ ਖਵਾ ਕੇ ਖੜਨਾ ਹੀ। ਜੇ ਨਾ ਰੋਟੀ ਨਾ ਖਾਧੀ, ਫਿਰ ਕੋਰੇ ਨਹੀਂ ਪੈਣੇ।
ਸਰ, ਇੱਕ ਸਾਡੀ ਹੋਰ ਬੇਨਤੀ ਹੈ ਜੀ, ਅੱਜ ਨਾਲਾ ਖੁੱਲ ਜੇ, ਸਾਡੀਆਂ ਸ਼ਰਤਾਂ ਜਿਹੜੀਆਂ ਘੜੀ ਕੁ ਪਿੱਛੋਂ ਧਮਕਾ ਵਾ, ਉਹ ਨਹੀਂ ਸਾਨੂੰ ਪਹਿਲੋਂ ਲਿਖ ਲਿਖਾ ਕਰਕੇ ਗਾਂਹ ਦਾ ਇਹ ਬੀੜਾ ਜਿਹੜਾ
ਠੀਕ ਆ। ਖੋਲ ਨਹੀਂ, ਹੁਣ ਮੈਨੂੰ ਤਾਂ ਪਤਾ।